ਸਵਾਗਤ ਹੈ ਤੁਹਾਡਾ ਕਿਸਾਨ ਵੀਰੋ, ਭੈਣੋ, ਭਰਾਵੋ, ਵਿਦਿਆਰਥੀਓ ਤੇ ਵਿਗਿਆਨੀ ਸਾਰਿਆਂ ਦਾ ਸਾਂਝਾ ਮੰਚ ਹੈ PAU ਦਾ ਫੇਸਬੁੱਕ ਪੇਜ ਤੇ YouTube channel. ਅੱਜ ਵੀ ਅਸੀਂ ਜੋ ਤੁਹਾਡੀਆਂ ਲੋੜਾਂ, ਤੁਹਾਡੀਆਂ ਜ਼ਰੂਰਤਾਂ, ਜੋ ਇਸ ਸਮੇਂ ਸਮੇਂ ਦੇ ਨਜ਼ਾਕਤ ਹੈ, ਉਸ ਹਿਸਾਬ ਦੇ ਨਾਲ ਵਿਸ਼ੇ ਲੈ ਕੇ ਅਸੀਂ ਹਾਜ਼ਰ ਹਾਂ। ਅੱਜ ਅਸੀਂ ਵਿਸ਼ੇਸ਼ ਕਰਕੇ ਜੋ ਗੱਲ ਕਰਨੀ ਹੈ, ਅਸੀਂ ਗੱਲ ਕਰਨੀ ਹੈ ਸਰੋਂ ਦੀ ਕਾਸ਼ਤ। ਸਰੋਂ ਦੀ ਕਾਸ਼ਤ ਸੰਬੰਧੀ ਜੋ ਵੀ ਨੁਕਤੇ ਸਾਂਝੇ ਕਰਨੇ ਆ, ਉਹ ਢੁਕਵਾਂ ਸਮਾਂ ਡਾਕਟਰ ਅਮਿਤ ਸਲਾਰੀਆ ਸਾਡੇ ਕੋਲ ਪਹੁੰਚਣਗੇ। ਪੰਜਾਬ ਦੇ ਵਿੱਚ, ਪੰਜਾਬ ਦੇ ਹੋਰ ਸੂਬਿਆਂ ਦੇ ਆਪਾਂ ਜੇ ਗੱਲ ਕਰੀਏ, ਵਾਢੀ ਇਸ ਸਮੇਂ ਜ਼ੋਰਾਂ ਸ਼ੋਰਾਂ ਚੱਲ ਰਹੀ ਹੈ। ਕੰਬਾਈਨਾਂ ਦੀ ਵਰਤੋਂ ਕਰਨੀ, ਕਿਵੇਂ ਵਰਤੋਂ ਕਰਨੀ ਹੈ, ਇਸ ਪਿਛਲੇ ਵੀ ਹਫਤੇ ਵੀ ਇਹ ਵਿਸ਼ਾ ਰੱਖਿਆ ਸੀਗਾ। ਡਾਕਟਰ ਅਸੀਮ ਵਰਮਾ ਨੂੰ ਅਸੀਂ ਫੇਰ ਬੇਨਤੀ ਵੀ ਕੀਤੀ ਸੀ ਦੁਬਾਰਾ ਉਹ ਸਾਡੇ ਕੋਲ ਪਹੁੰਚਣ ਤੇ ਨਾਲੇ ਪਲੱਸ ਆਪਣੀ ਗੱਲ ਰੱਖਣ। ਫਿਰ ਅਸੀਂ ਵਿਸ਼ੇਸ਼ ਕਰਕੇ ਜਿਹੜੀ ਗੱਲ ਕਰਨੀ ਹੈ, ਅਸੀਂ ਗੱਲ ਕਰਨੀ ਹੈ ਜਿਹੜੀਆਂ ਹਾੜੀ ਦੀਆਂ ਫਸਲਾਂ ਵਿੱਚ ਖਾਦਾਂ ਦੀ ਯੋਗ ਵਰਤੋਂ, ਖਾਸ ਕਰਕੇ ਅਸੀਂ ਫਾਸਫੋਰਸ ਦੀ ਗੱਲ ਜ਼ਰੂਰ ਕਰਨੀ ਹੈ। ਉਸ ਵਿਸ਼ੇ ਸੰਬੰਧੀ ਸਾਡੇ ਕੋਲ ਡਾਕਟਰ ਗੋਵਿੰਦਰ ਪਹੁੰਚ ਚੁੱਕੇ ਨੇ। ਡਾਕਟਰ ਸਾਹਿਬ, ਡਾਕਟਰ ਗੋਵਿੰਦਰ ਇੱਕ ਸੀਨੀਅਰ ਵਿਗਿਆਨੀ ਨੇ ਸਾਡੇ SOIL SCINCES ਵਿਭਾਗ ਦੇ ਵਿੱਚ। ਡਾਕਟਰ ਸਾਹਿਬ, ਪਹਿਲਾਂ ਤੁਹਾਡਾ ਸਵਾਗਤ ਹੈ ਜੀ। ਮੈਂ ਸਾਡੇ ਵਿਦਿਆਰਥੀ ਸੰਜੀਤ ਨੂੰ ਬੇਨਤੀ ਕਰਾਂਗਾ, ਡਾਕਟਰ ਗੋਵਿੰਦਰ ਨਾਲ ਗੱਲਬਾਤ ਸ਼ੁਰੂ ਕਰੋ। ਜੇ ਵਿੱਚੋਂ ਕੋਈ ਲੋੜ ਹੋਈ ਤਾਂ ਮੈਂ ਨਾਲ ਨਾਲ ਵੀ ਕੁਐਸਚਨ ਵੀ ਪੁੱਟ ਕਰਦਾ ਰਹਾਂਗਾ। ਸੰਜੀਤ, ਪਲੀਜ਼ ਡਾਕਟਰ ਗੋਵਿੰਦਰ ਦਾ ਸਵਾਲ ਸ਼ੁਰੂ ਕਰੋ ਜੀ।
ਬਹੁਤ ਬਹੁਤ ਧੰਨਵਾਦ ਸਰ। ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਦੇ ਬਿਹਾਫ 'ਤੇ ਮੈਂ ਸਰ ਦਾ welcome ਕਰਨਾ ਚਾਹੂੰਗਾ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ। ਸਰ, ਜਿਹੜੀ ਆਪਾਂ ਗੱਲ ਕਰਦੇ ਹਾਂ ਕਿ ਹੁਣ ਜਿਵੇਂ ਝੋਨੇ ਦੀ ਜਿਹੜੀ ਕਟਾਈ ਸ਼ੁਰੂ ਹੋਈ ਹੈ ਅਤੇ ਕਣਕ ਦੀ ਬਿਜਾਈ ਆਪਾਂ ਹੁਣ ਸ਼ੁਰੂ ਕਰਨੀ ਹੈ ਸਰ, ਤਾਂ ਇਸ ਲਈ ਫੋਸਫੋਰਸ ਦੀਆਂ ਕਿਹੜੀਆਂ-ਕਿਹੜੀਆਂ ਖਾਦਾਂ ਸਰ ਜਿਹੜੀਆਂ ਸਾਡੇ ਕਿਸਾਨ ਵੀਰ ਆ ਜਿਹੜੇ ਉਹ ਵਰਤ ਸਕਦੇ ਨੇ ਜੀ?
ਸੋ ਜਿਸ ਤਰ੍ਹਾਂ ਕਿ ਪਹਿਲਾਂ ਹੀ ਡਾਕਟਰ ਸਾਹਿਬ ਨੇ ਵੀ ਗੱਲ ਕੀਤੀ ਹੈ ਕਿ ਫਾਸਫੋਰਸ ਜਾਂ ਹਾੜੀ, ਕਿਉਂਕਿ ਝੋਨੇ ਦੀ ਲਗਭਗ ਵਾਢੀ ਹੋ ਚੁੱਕੀ ਹੈ ਜਾਂ ਹੋ ਰਹੀ ਹੈ, ਔਰ ਨਾਲ ਦੀ ਨਾਲ ਹੀ ਕਿਉਂਕਿ ਝੋਨੇ ਦੀ ਵਾਢੀ ਤੇ ਹਾੜੀ ਦੀ ਫਸਲਾਂ ਦੀ ਬਿਜਾਈ ਦੇ ਵਿੱਚ ਸਮਾਂ ਬਹੁਤਾ ਜ਼ਿਆਦਾ ਨਹੀਂ ਹੁੰਦਾ ਔਰ ਆਪਾਂ ਨੂੰ 5-7 ਦਿਨਾਂ ਦੇ ਵਿੱਚ ਜਿਹੜੀ ਬਿਜਾਈ ਹੈ ਉਹ ਜ਼ੋਰ ਫੜ ਲਏਗੀ। ਸੋ ਜੇ ਕਣਕ ਦੀ ਗੱਲ ਕਰੀਏ ਤਾਂ ਲਗਭਗ ਕਣਕ ਦੇ ਵਿੱਚ 35 ਲੱਖ ਹੈਕਟੇਅਰ ਤੋਂ ਉੱਪਰ ਰਕਬਾ ਜਿਹੜਾ ਪੰਜਾਬ ਦੇ ਵਿੱਚ ਪਿਛਲੇ ਸਾਲ ਬੀਜਿਆ ਗਿਆ। ਸੋ ਕਣਕ ਜਿਹੜੀ ਹੈ ਸਾਡੀ ਹਾੜੀ ਦੀ ਮੁੱਖ ਫਸਲ ਹੈ। ਸੋ ਕਣਕ ਦੇ ਵਿੱਚ ਖਾਦਾਂ ਦੀ ਗੱਲ ਹੋਣੀ ਬਹੁਤ ਜ਼ਰੂਰੀ ਹੈ ਔਰ ਜਦੋਂ ਖਾਦਾਂ ਦੀ ਗੱਲ ਚੱਲੇ, ਕਿਉਂਕਿ ਖੇਤੀਬਾੜੀ ਯੂਨੀਵਰਸਿਟੀ ਦੀ ਇੱਕ ਸਿਫਾਰਿਸ਼ ਹੈ ਕਿ ਜੇ ਤੁਸੀਂ ਹਾੜੀ ਦੇ ਵਿੱਚ ਫਾਸਫੋਰਸ ਖਾਦਾਂ ਦੀ ਵਰਤੋਂ ਕੀਤੀ ਹੈ, ਤੁਹਾਨੂੰ ਸਾਉਣੀ 'ਚ ਜ਼ਰੂਰਤ ਨਹੀਂ ਹੈਗੀ, ਤੇ ਕਿਉਂਕਿ ਹਾੜੀ ਦਾ ਸੀਜ਼ਨ ਆ ਗਿਆ ਵਾ ਤੇ ਫਾਸਫੋਰਸ ਦੀ ਗੱਲ ਜ਼ਰੂਰ ਚੱਲਦੀ ਹੈ। ਤੁਸੀਂ ਬਹੁਤ ਵਧੀਆ ਸਵਾਲ ਕੀਤਾ ਕਿ ਫਾਸਫੋਰਸ ਕਿਸ ਤਰ੍ਹਾਂ ਕਣਕ ਦੇ ਵਿੱਚ ਆਪਾਂ ਵਰਤੋਂ ਕਰਨੀ ਹੈ। ਸੋ ਹੁਣ ਜਿਹੜੀ ਸਾਡੀ ਹੈਗੀ ਹੈ ਕਿ ਆਪਾਂ ਬਿਜਾਈ ਵੇਲੇ ਸਭ ਤੋਂ ਪਹਿਲਾਂ ਤੇ ਮੈਂ ਕਿਸਾਨ ਵੀਰਾਂ ਨੂੰ ਇਹੋ ਹੀ ਬੇਨਤੀ ਕਰਦਾ ਕਿ ਜਦੋਂ ਵੀ ਆਪਾਂ ਫਸਲਾਂ ਬੀਜਣੀਆਂ ਵਾ, ਫਸਲ ਬੀਜਣ ਤੋਂ ਪਹਿਲਾਂ ਮਿੱਟੀ ਪਰਖ ਬਹੁਤ ਜ਼ਰੂਰੀ। ਜੇ ਮਿੱਟੀ ਪਰਖ ਕੀਤੀ ਹੈ ਤੇ ਫਿਰ ਆਪਾਂ ਜਿਹੜੀਆਂ ਖਾਦਾਂ ਵਾ, ਭਾਵੇਂ ਉਹ ਨਾਈਟ੍ਰੋਜਨ ਦੀ ਖਾਦ ਹੈ, ਭਾਵੇਂ ਉਹ ਫਾਸਫੋਰਸ ਦੀ ਖਾਦ ਹੈ, ਜੋ ਕਿ ਸਾਡਾ ਅੱਜ ਦਾ ਮੁੱਖ ਵਿਸ਼ਾ ਹੈ, ਜਾਂ ਉਹ ਪੋਟਾਸ਼ ਜਾਂ ਹੋਰ ਦੂਜੀਆਂ ਖਾਦਾਂ ਵਾ, ਆਪਾਂ ਮਿੱਟੀ ਪਰਖ ਦੀ ਰਿਪੋਰਟ ਦੇ ਆਧਾਰ ਤੇ ਹੀ ਖਾਦਾਂ ਪਾਉਣੀਆਂ। ਔਰ ਖੇਤੀਬਾੜੀ ਯੂਨੀਵਰਸਿਟੀ ਇਸ ਗੱਲ ਦੀ ਪੂਰੀ ਜਿਹੜੀ ਕਿਸਾਨਾਂ ਨੂੰ ਅਪੀਲ ਵੀ ਕਰਦੀ ਹੈ ਕਿ ਆਪਣੀ ਫਸਲ ਬਿਜਾਈ ਤੋਂ ਪਹਿਲਾਂ ਮਿੱਟੀ ਪਰਖ ਜ਼ਰੂਰ ਕਰਾਓ। ਹੁਣ ਕਿਉਂਕਿ ਇਹ ਜਿਹੜਾ ਸਮਾਂ ਹੈ ਆਪਣੇ ਕੋਲ 10-15 ਦਿਨ ਹੁੰਦੇ ਆ ਔਰ ਨਾਲ ਦੀ ਨਾਲ ਹੀ ਕਿਸਾਨ ਵੀਰ ਪਰਾਲੀ ਪ੍ਰਬੰਧਨ ਦੇ ਵਿੱਚ ਵੀ ਲੱਗ ਜਾਂਦੇ ਆ। ਸੋ ਸਮਾਂ ਬਹੁਤਾ ਆਪਣੇ ਕੋਲ ਮਿੱਟੀ ਪਰਖ ਦਾ ਰਹਿ ਨਹੀਂ ਜਾਂਦਾ ਤੇ ਫਿਰ ਸਵਾਲ ਹੁੰਦਾ ਕਿਸਾਨਾਂ ਦਾ ਕਿ ਅਸੀਂ ਮਿੱਟੀ ਦਾ ਪਰਖ ਕਰਵਾਈ ਨਹੀਂ ਤੇ ਖਾਦਾਂ ਕਿਹੜੀਆਂ ਪਾਈਏ। ਸੋ ਜੇ ਮਿੱਟੀ ਪਰਖ ਨਹੀਂ ਕਰਾਈ ਤੇ ਕੋਈ ਗੱਲ ਨਹੀਂ, ਅਸੀਂ ਤੁਹਾਨੂੰ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਸਿਫਾਰਸ਼ਾਂ ਜਿਹੜੀਆਂ ਉਹ ਦੱਸ ਦਾਂਗੇ। ਜਿਹੜੀ ਸਾਡੀ ਖੇਤੀਬਾੜੀ ਯੂਨੀਵਰਸਿਟੀ ਦੀ ਸਿਫਾਰਸ਼ ਹੈ ਕਿ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਜਿਹਨਾਂ ਦੀ ਫਾਸਫੋਰਸ ਉਪਲਬਧ ਫਾਸਫੋਰਸ ਦਰਮਿਆਨੀ ਹੈ, ਉਹਦੇ ਵਿੱਚ ਆਪਾਂ ਲਗਭਗ 25 ਕਿਲੋ P2O5 phosphorus ਜਿਹੜੀ ਖਾਦ ਹੈ ਉਹ ਪ੍ਰਤੀ ਏਕੜ ਦੇ ਹਿਸਾਬ ਨਾਲ ਬਿਜਾਈ ਵੇਲੇ ਪਾਉਣੀ ਹੈ। ਹੁਣ ਉਹ ਗੱਲ ਜਿਹੜਾ ਤੁਹਾਡਾ ਸਵਾਲ ਸੀਗਾ ਕਿ ਕਿਹੜੀਆਂ-ਕਿਹੜੀਆਂ ਖਾਦਾਂ, ਕਿਉਂਕਿ ਆਮ ਤੌਰ ਤੇ ਕਿਸਾਨਾਂ ਨੂੰ ਸਿਰਫ DAP ਖਾਦ ਬਾਰੇ ਹੀ ਜ਼ਿਆਦਾ ਜਾਣਕਾਰੀ ਹੈ, ਪਰ ਆਪਣੀ ਮਾਰਕੀਟ ਦੇ ਵਿੱਚ ਆਪਣੇ ਜਦੋਂ ਜਾਂਦੇ ਹਾਂ ਦੁਕਾਨਾਂ ਦੇ ਵਿੱਚ ਹੋਰ ਵੀ ਬਹੁਤ ਖਾਦਾਂ ਹੈਗੀਆਂ ਜਿਹੜੀਆਂ ਕਿ ਫਾਸਫੋਰਸ ਤੱਤ ਦਿੰਦੀਆਂ।
ਜੀ ਸਰ,
ਹੁਣ DAP, ਕਿਉਂਕਿ DAP ਦੇ ਨਾਲ ਜੇ ਆਪਾਂ DAP ਦੀ ਗੱਲ ਕਰੀਏ ਤੇ DAP ਦੇ ਵਿੱਚ 46% ਫਾਸਫੋਰਸ ਹੈ ਔਰ 18% ਨਾਈਟ੍ਰੋਜਨ ਹੈ, ਕਿਉਂਕਿ ਇਹ ਨਾਈਟ੍ਰੋਜਨ ਵੀ ਦੇ ਤੱਤ ਵੀ ਦੇ ਦਿੰਦੀ ਸੀ, ਫਾਸਫੋਰਸ ਵੀ ਇਹਦੇ ਵਿੱਚ 46% ਜਿਹੜਾ ਕਿ ਜ਼ਿਆਦਾ ਮਾਤਰਾ 'ਚ ਮੰਨਿਆ ਜਾਂਦਾ। ਸੋ ਇਸ ਕਰਕੇ ਕਿਸਾਨਾਂ ਦੀ ਇਹ ਪਹਿਲੀ ਪਸੰਦ ਸੀ। ਪਰ ਜੇ ਕਿਸਾਨ ਵੀਰ ਦੁਕਾਨ ਤੇ ਜਾ ਰਿਹਾ, ਉਹਨੂੰ DAP ਨਹੀਂ ਮਿਲ ਰਹੀ, ਤੇ ਸਾਡੀ ਕਿਸਾਨ ਵੀਰਾਂ ਨੂੰ ਇਹ ਸਲਾਹ ਹੈ ਕਿ ਹੋਰ ਵੀ ਬਹੁਤ ਖਾਦਾਂ ਜਿੱਥੋਂ ਆਪਾਂ ਫਾਸਫੋਰਸ ਤੱਤ ਲੈ ਸਕਦੇ ਹਾਂ। ਜੇ
ਮੈਂ ਪੁੱਛਣਾ ਚਾਹੂੰਗਾ ਜੀ ਵੀ ਜਿਵੇਂ DAP ਦੀ ਕਿੱਲਤ ਕੁਝ ਸਮੇਂ ਤੋਂ ਕਿਸਾਨ ਵੀਰਾਂ ਨੂੰ ਆ ਰਹੀ ਹੈ, ਤੇ ਉਹਦੇ ਸਬੰਧ ਦੇ ਵਿੱਚ ਹੋਰ ਕਿਹੜੀਆਂ ਖਾਦਾਂ ਸਰ ਜਿਹੜੀਆਂ ਸਾਡੇ ਕਿਸਾਨ ਵੀਰ ਆ ਜਿਹੜੇ ਉਹ ਵਰਤ ਸਕਦੇ ਨੇ ਜੀ?
ਹਾਂਜੀ ਜੀ, ਉਹ ਖਾਦਾਂ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ, ਕਿਉਂਕਿ ਆਪਾਂ DAP ਦੇ ਤੱਤਾਂ ਦੇ ਹਿਸਾਬ ਨਾਲ ਦੂਜੀਆਂ ਖਾਦਾਂ ਦੇ ਤੱਤਾਂ ਦੀ ਵੀ ਗੱਲ ਕਰਾਂਗਾ। DAP ਦੇ ਵਿੱਚ 46% ਫਾਸਫੋਰਸ ਹੁੰਦੀ ਹੈ। ਜੇ ਕਿਸੇ ਕਿਸਾਨ ਵੀਰ ਨੂੰ ਖਾਦ DAP ਦਾ ਨਹੀਂ ਮਿਲ ਰਹੀ ਔਰ ਆਪਣੇ ਕੋਲ ਹੋਰ ਵੀ ਖਾਦਾਂ ਹੈਗੀਆਂ, ਜਿਵੇਂ ਕਿ ਪਹਿਲੇ ਨੰਬਰ ਤੇ ਜਿਹੜੀ ਖਾਦ, ਕਿਉਂਕਿ ਜਿਹੜੀ ਇਸ ਵਕਤ ਮਾਰਕੀਟ ਦੇ ਵਿੱਚ ਵੀ ਉਪਲਬਧ ਹੈ, ਉਹ ਹੈਗੀ ਹੈ ਟ੍ਰਿਪਲ ਸੁਪਰ ਫਾਸਫੇਟ, TSP ਦੇ ਨਾਂ ਤੇ ਆਉਂਦੀ ਹੈ। ਉਸ ਖਾਦ ਦੇ ਵਿੱਚ ਵੀ 46% ਫਾਸਫੋਰਸ ਹੀ ਹੈ ਤੇ ਜੇ ਆਪਾਂ ਟ੍ਰਿਪਲ ਸੁਪਰ ਫਾਸਫੇਟ ਇੱਕ ਥੈਲਾ ਲੈ ਲਈਏ ਤੇ ਨਾਲ 20 ਕਿਲੋ ਯੂਰੀਆ ਮਿਲਾ ਦਈਏ ਤੇ ਉਹ ਇੱਕ ਥੈਲਾ DAP ਦੇ ਬਰਾਬਰ ਹੋ ਜਾਂਦਾ। ਸੋ ਜਿਨ੍ਹਾਂ ਕਿਸਾਨਾਂ ਕੋਲ ਟ੍ਰਿਪਲ ਸੁਪਰ ਫਾਸਫੇਟ ਹੈ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਕਣਕ ਦੀ ਬਿਜਾਈ ਵੇਲੇ ਨਾਲ 20 ਕਿਲੋ ਯੂਰੀਆ ਜ਼ਰੂਰ ਪਾਵੇ, ਕਿਉਂਕਿ ਟ੍ਰਿਪਲ ਸੁਪਰ ਫਾਸਫੇਟ ਦੇ ਵਿੱਚ ਨਾਈਟ੍ਰੋਜਨ ਤੱਤ ਨਹੀਂ ਹੁੰਦਾ। ਇਸ ਤੋਂ ਇਲਾਵਾ ਹੋਰ ਖਾਦ ਜਿਹੜੀ ਹੈਗੀ ਹੈ ਸਿੰਗਲ ਸੁਪਰ ਫਾਸਫੇਟ ਹੈ, ਆਪਣੀ ਪੁਰਾਣੀ ਅਜਮਾਈ ਹੋਈ ਖਾਦ ਹੈ, 16% ਫਾਸਫੋਰਸ ਦੀ ਮਾਤਰਾ ਹੁੰਦੀ ਹੈ। ਜੇ ਕਿਸੇ ਕਿਸਾਨ ਵੀਰ ਨੇ ਇੱਕ ਥੈਲਾ DAP ਦਾ ਪਾਉਣਾ ਸੀਗਾ, ਉਹਨੂੰ DAP ਨਹੀਂ ਮਿਲ ਰਹੀ ਕਿਸੇ ਕਾਰਨ ਕਰਕੇ, ਤੇ ਉੱਥੇ ਆਪਾਂ ਤਿੰਨ ਥੈਲੇ ਸਿੰਗਲ ਸੁਪਰ ਫਾਸਫੇਟ ਦੇ ਮਿਲਾ ਲੈਂਦੇ ਹਾਂ ਔਰ ਉਹ ਤਿੰਨ ਥੈਲਿਆਂ ਦੇ ਵਿੱਚ ਸਾਨੂੰ ਲਗਭਗ 12 ਤੋਂ 16% ਦੇ ਹਿਸਾਬ ਨਾਲ ਜਿਹੜਾ ਇੱਕ ਤੱਤ ਵੱਧ ਮਿਲਦਾ ਔਰ ਜਿਹੜੀ ਇਸ ਵਕਤ ਕਿਸਾਨ ਪਾ ਵੀ ਰਹੇ, ਉਹ ਹੈਗਾ ਸਲਫਰ, ਜਾਂ ਉਹਨੂੰ ਆਪਾਂ ਪੰਜਾਬੀ 'ਚ ਗੰਧਕ ਕਹਿ ਦਿੰਦੇ ਹਾਂ। ਸੋ ਗੰਧਕ ਤੱਤ ਸਾਨੂੰ ਫਾਲਤੂ ਮਿਲ ਜਾਂਦਾ ਵਾ ਤੇ ਫਾਸਫੋਰਸ ਸਾਨੂੰ ਪੂਰੀ ਮਿਲ ਜਾਂਦੀ ਹੈ। ਸੋ ਜੇ ਤੁਹਾਡੇ ਕੋਲ ਕਿਸਾਨ ਵੀਰੋ ਸੁਪਰ ਖਾਦ, ਸਿੰਗਲ ਸੁਪਰ ਫਾਸਫੇਟ ਖਾਦ ਹੈਗੀ ਆ, ਉਹਦੇ ਵਿੱਚ 16% ਜਿਹੜਾ P2O5 ਹੁੰਦਾ ਵਾ ਤੇ ਆਪਾਂ ਜਿੱਥੇ ਇੱਕ ਥੈਲਾ DAP ਦਾ ਪਾਉਣਾ, ਉੱਥੇ ਆਪਾਂ ਤਿੰਨ ਥੈਲੇ ਜਿਹੜੇ ਆ ਸਿੰਗਲ ਸੁਪਰ ਫਾਸਫੇਟ ਦੇ ਪਾ ਸਕਦੇ ਹਾਂ। ਔਰ ਸਿੰਗਲ ਸੁਪਰ ਫਾਸਫੇਟ ਦੇ ਵਿੱਚ ਵੀ ਉਹੀ ਸਾਵਧਾਨੀ ਵਰਤਣੀ ਹੈ ਕਿ ਇਹਦੇ ਵਿੱਚ ਵੀ ਨਾਈਟ੍ਰੋਜਨ ਤੱਤ ਨਹੀਂ ਹੁੰਦਾ ਔਰ ਸਾਡੀ ਕਣਕ ਦੀ ਬਿਜਾਈ ਵੇਲੇ ਅਸੀਂ 20 kilo urea 3 bag single super phosphate ਦੇ ਨਾਲ ਦਰਮਿਆਨੀਆਂ ਜ਼ਮੀਨਾਂ ਦੇ ਵਿੱਚ ਕਰਕੇ ਅਸੀਂ ਉਹ ਜਿਹੜਾ ਵਾ ਉਹ ਤੱਤ ਦੋਨੇ ਪੂਰੇ ਕਰ ਸਕਦੇ ਹਾਂ। ਸੋ ਤੀਜੀ ਜਿਹੜੀ ਖਾਦ ਹੈਗੀ ਆ, ਉਹ ਹੈਗੀ ਆ NPK 12-32-16। ਹੁਣ 12-32-16, 12 ਇਹਦੇ ਵਿੱਚ ਨਾਈਟ੍ਰੋਜਨ ਹੈ, 32 ਇਹਦੇ ਵਿੱਚ ਫਾਸਫੋਰਸ ਹੈ ਤੇ 16 ਇਹ 'ਚ ਪੋਟਾਸ਼ ਹੈ। ਸੋ ਜੇ ਦੇਖਿਆ ਜਾਵੇ ਤੇ ਇੱਕ ਬੈਗ DAP ਦੇ ਬਦਲੇ ਜੇ ਅਸੀਂ ਡੇਢ ਥੈਲਾ 12-32-16 NPK ਦਾ ਪਾ ਦਿੰਨੇ ਆ ਤੇ ਸਾਨੂੰ ਨਾਲ ਜਿਹੜੀ ਆ ਪੋਟਾਸ਼ ਜਿਹੜੀ ਆ ਉਹ ਮਿਲ ਜਾਂਦੀ ਹੈ। ਔਰ ਜਿਹੜਾ ਸਾਡੀ ਖੇਤੀਬਾੜੀ ਯੂਨੀਵਰਸਿਟੀ ਦੀ ਜਿਹੜੀ ਸਿਫਾਰਿਸ਼ ਹੈ ਕਿ ਮਿੱਟੀ ਦੇ ਆਧਾਰ ਤੇ ਜੇ ਤੁਹਾਡੀ ਜ਼ਮੀਨ ਦੇ ਵਿੱਚ ਉਪਲਬਧ ਪੋਟਾਸ਼ੀਅਮ 55 ਕਿਲੋ ਪ੍ਰਤੀ ਏਕੜ ਤੋਂ ਘੱਟ ਹੈ ਤੇ ਆਪਾਂ ਨੂੰ
ਸਰ, ਜੇ ਆਪਾਂ ਗੱਲ ਕਰੀਏ ਜੈਵਿਕ ਖੇਤੀ ਦੀ, ਆਰਗੈਨਿਕ ਫਾਰਮਿੰਗ ਜਿਹੜਾ ਕੁਝ ਸਮੇਂ ਤੋਂ